ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਜੋ ਦਸ਼ਮੇਸ਼ ਪਿਤਾ ਦੇ ਪਾਵਨ ਇਤਿਹਾਸ ਵਿੱਚ ਇੱਕ ਕਵਿਤਾ ਹੈ, ਜਿਸ ਦੇ ਵਿੱਚ ਕਵੀ ਨੇ ਗੱਲ ਚੋਂ ਗੱਲ ਕੱਢੀ ਹੈ। ਆਓ ਸੁਣੀਏ। ਪਾਣੀ ਸਭ ਨੂੰ ਜੀਵਨ ਦੇਵੇ, ਰੁੱਖ ਬਖ਼ਸ਼ ਦੇ ਛਾਂਵਾਂ, ਭਾਈਆਂ ਕੋਲੋਂ ਮਦਦ ਮਿਲਦੀ, ਮਮਤਾ ਵੰਡਣ ਮਾਵਾਂ। ਪਾਣੀ ਸਭ ਨੂੰ ਜੀਵਨ ਦੇਵੇ, ਰੁੱਖ ਬਖ਼ਸ਼ ਦੇ ਛਾਂਵਾਂ, ਭਾਈਆਂ ਕੋਲੋਂ ਮਦਦ ਮਿਲਦੀ, ਮਮਤਾ ਵੰਡਣ ਮਾਵਾਂ। ਮਾਂ ਦੀ ਮਮਤਾ ਉੱਤੇ ਜਿਸ ਨੇ ਸਿੱਖੀ ਮਹਿਲ ਉਸਾਰੇ, ਕਲਗੀਧਰ ਦਸ਼ਮੇਸ਼ ਪਿਤਾ ਦੇ ਮੈਂ ਜਾਵਾਂ ਬਲਿਹਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਮੈਂ ਜਾਵਾਂ ਬਲਿਹਾਰੇ।